PUNJAB ਚੁਰਾਸੀ LIVE ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬਹੁਤ ਵਧੀਆ ਮਾਝੇ ਦੀ ਸਿਕਿਉਰਿਟੀ ਬਾਊਂਸਰ ਟੀ ਐਸ ਬੌਂਸਰ ਸਿਕਿਉਰਟੀ, ਕੋਟਲੀ ਸੂਰਤ ਮੱਲੀ, ਡੇਰਾ ਬਾਬਾ ਨਾਨਕ, ਮਾਝੇ ਵਾਲੇ। ਜੇ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ ਦੀ ਜ਼ਰੂਰਤ ਹੈ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਮੋਬਾਈਲ ਨੰਬਰ ਵੀ ਹੈ, ਤੁਸੀਂ ਉਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਕੋਈ ਵੀ ਇਵੈਂਟ 'ਤੇ, ਵਿਆਹ ਸ਼ਾਦੀ ਪ੍ਰੋਗਰਾਮ 'ਤੇ, ਕਿਸੇ ਵੀ ਤਰ੍ਹਾਂ ਦਾ ਕੋਈ ਫੰਕਸ਼ਨ ਹੈਗਾ, ਉੱਥੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਟੀ ਐਸ ਬੌਂਸਰ ਸਿਕਿਉਰਟੀ, ਕੋਟਲੀ ਸੂਰਤ ਮੱਲੀ, ਡੇਰਾ ਬਾਬਾ ਨਾਨਕ, ਬਟਾਲਾ। ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ YouTube ਅਤੇ Facebook ਤੇ।
ਮੇਰਾ ਨਾਂ ਸ਼ਮਾ ਜੀ। ਟੀ ਐਸ ਬੌਂਸਰ ਸਿਕਿਉਰਿਟੀ ਗਰੁੱਪ ਆ। ਅਸੀਂ ਸਾਰੇ ਇਵੈਂਟ ਤੇ, ਜਿੱਦਾਂ ਕਿ ਸਿੰਗਰ ਦੇ ਨਾਲ ਚੱਲਦੇ ਆ, ਕੋਈ ਵੀ ਇਵੈਂਟ ਤੇ ਅਸੀਂ ਜਿੱਦਾਂ ਵਿਆਹਾਂ ਸ਼ਾਦੀਆਂ ਤੇ ਬਹੁਤ ਵਧੀਆ ਸਾਡੀ ਸਿਕਿਉਰਿਟੀ ਆ, ਕੰਮ ਕਰਦੀ ਆ। ਤੇ ਕਿਸੇ ਨੂੰ ਵੀ ਲੋੜ ਹੋਏ ਤੇ ਸਾਨੂੰ ਸਾਡੇ ਨਾਲ ਕੰਟੈਕਟ ਕਰ ਸਕਦਾ। ਨੰਬਰ ਮੇਰਾ ਚੁਰਾਸੀ ਤਿੰਨ ਸਤੱਤਰ ਜ਼ੀਰੋ ਸਤਾਰਾਂ ਇਕਹੱਤਰ, ਇਹ ਨੰਬਰ ਜੋ ਚੁਰਾਸੀ ਤਿੰਨ ਸਤੱਤਰ ਜ਼ੀਰੋ ਸਤਾਰਾਂ ਇਕਹੱਤਰ, ਇਹ ਮੇਰਾ ਨੰਬਰ ਜੋ ਕੰਟੈਕਟ ਤੇ ਜਦੋਂ ਮਰਜ਼ੀ ਕਾਲ ਕਰਿਓ। ਆਪਣੇ ਅਹ, ਅਹ, ਡੇਰਾ ਬਾਬਾ ਨਾਨਕ ਹੈ, ਵੈਸੇ ਕੋਟਲੀ ਸੂਰਤ ਮੱਲੀਆਂ ਆਪਣਾ ਦਫ਼ਤਰ ਜੋ।
ਜੀ।
ਹਾਂਜੀ, ਚੁਰਾਸੀ ਤਿੰਨ ਸਤੱਤਰ ਜ਼ੀਰੋ ਸਤਾਰਾਂ ਇਕਹੱਤਰ ਵਾਲਾ ਨੰਬਰ ਜੋ ਤੇ ਕੰਟੈਕਟ ਕਰੋ ਤੇ ਵਧੀਆ ਸਿਕਿਉਰਿਟੀ ਸਾਰੇ ਵਧੀਆ ਰਹੋ।
ਕਿਹੜੇ ਕਿਹੜੇ ਭਾਜੀ ਫੰਕਸ਼ਨਾਂ ਦੇ ਉੱਤੇ ਜਾਂਦੀ ਤੁਹਾਡੀ ਸਪੋਰਟ?
ਅਸੀਂ ਸਿੰਗਰਾਂ ਤੇ, ਜਿੰਨੇ ਸਿੰਗਰ ਆ, ਪੰਜਾਬੀ ਸਿੰਗਰ ਆ, ਅਸੀਂ ਸਿੰਗਰਾਂ ਤੇ ਆਪਣੀ ਸਿਕਿਉਰਿਟੀ ਲੱਗਦੀ ਸਾਡੀ ਸਾਰੀ। ਜਿੰਨੇ ਕੋਈ ਵਿਆਹਾਂ ਸ਼ਾਦੀਆਂ ਇਵੈਂਟ ਤੇ ਜਿੰਨੇ ਆ ਪਾਰਟੀ ਆ, ਉਹ ਤੇ ਸਾਡੀ ਸਿਕਿਉਰਿਟੀ ਚੱਲਦੀ। ਮਾਝੇ ਤੋਂ ਬਾਹਰ ਵੀ ਚੱਲਦੀ ਜੋ ਆਪਣੀ ਸਿਕਿਉਰਿਟੀ, ਤੇ ਬਹੁਤ ਵਧੀਆ ਗਾਈਡ ਕਰਦੇ ਆ। ਤੇ ਬਾਕੀ ਕੋਈ ਨਹੀਂ, ਸਾਨੂੰ ਮੌਕਾ ਦਿਓ। ਧੰਨਵਾਦ।